ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News. ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ ਇੱਕ ਵਾਰ ਫਿਰ ਤੁਹਾਡੀ ਕਚਹਿਰੀ 'ਚ ਹਾਜ਼ਰ ਹੈ। ਜੇ ਗੱਲ ਕੀਤੀ ਜਾਵੇ ਅ, ਪੰਜਾਬ ਦੀ, ਪੰਜਾਬ ਦੇ ਵਿੱਚ ਬੀਤਾ ਬੀਤਿਆ ਕੱਲ ਜਿਹੜਾ ਅ, ਆਮ ਆਦਮੀ ਪਾਰਟੀ ਲਈ, ਪੰਜਾਬ ਸਰਕਾਰ ਲਈ ਬੜੀ ਖੁਸ਼ੀ ਦੀ ਖਬਰ ਲੈ ਕੇ ਆਇਆ। ਜਿਮਨੀ ਚੋਣ, ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਹੋਈ, ਅ, ਇੱਕ ਬੜੀ ਦੁਖਦਾਇਕ ਜਿਹੜਾ ਅ, ਅਮ, ਹੋਈ ਮ੍ਰਿਤੂ ਹੋਈ ਐਮਐਲਏ ਸਾਹਿਬ ਗੋਗੀ ਜੀ, ਔਰ ਉਸ ਤੋਂ ਬਾਅਦ ਜਿਮਨੀ ਚੋਣ ਕਰਵਾਈ ਗਈ ਲੁਧਿਆਣਾ ਪੱਛਮੀ ਦੇ ਵਿੱਚ, ਜਿੱਥੇ ਅ, ਸਾਰੀਆਂ ਪਾਰਟੀਆਂ ਨੇ ਆਪਣਾ ਅੱਡੀ ਚੋਟੀ ਦਾ ਜ਼ੋਰ ਲਗਾਇਆ। ਔਰ ਉਸ ਤੋਂ ਬਾਅਦ ਕੱਲ ਜਿਹੜੇ ਨਤੀਜੇ ਆਏ ਤੇ ਸੰਜੀਵ ਅਰੋੜਾ ਜੀ, ਆਮ ਆਦਮੀ ਪਾਰਟੀ ਦੇ ਆਗੂ, ਜਿਹੜੇ ਵੱਡੇ ਮਾਰਜਨ ਦੇ ਨਾਲ, ਲਗਭਗ ਗਿਆਰਾਂ ਹਜ਼ਾਰ ਦੇ ਨ- ਅ, ਕਰੀਬ ਜਿਹੜਾ ਉਹਨਾਂ ਦਾ ਮਾਰਜਨ ਸੀਗਾ, ਆਸ਼ੂ ਭਰਤ ਭੂਸ਼ਣ ਆਸ਼ੂ ਜੀ, ਉਹਨਾਂ ਨੂੰ ਹਰਾ ਕੇ ਅ, ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇ ਨੇ। ਮੇਰੇ ਨਾਲ ਇਸ ਵਕਤ ਆਮ ਆਦਮੀ ਪਾਰਟੀ ਜ਼ਿਲ੍ਹਾ ਮੋਗਾ ਦੇ ਮੌਜੂਦਾ ਪ੍ਰਧਾਨ, ਨਾਲ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲਾ ਦੇ ਚੇਅਰਮੈਨ ਤੇ ਆਮ ਆਦਮੀ ਪਾਰਟੀ ਦੇ ਬੜੇ ਪੁਰਾਣੇ ਤੇ ਸੀਨੀਅਰ ਆਗੂ ਬਰਿੰਦਰ ਸ਼ਰਮਾ ਜੀ, ਬਰਿੰਦਰ ਸ਼ਰਮਾ ਮਧੇਕੇ। ਬਹੁਤ ਬਹੁਤ ਸਵਾਗਤ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਬਾਈ। ਅ, ਬੜੀ ਮਿਹਨਤ ਕੀਤੀ। ਆਮ ਆਦਮੀ ਪਾਰਟੀ ਦੇ ਇੱਕ ਚੀਜ਼ ਮੰਨੀ ਜਾਂਦੀ ਹੈ ਵੀ ਜਦੋਂ ਕੋਈ ਵੀ ਚੋਣ ਲੜਦੀ ਹੈ ਪਾਰਟੀ ਤਾਂ ਬੜੀ ਤਨੋਂ ਮਨੋਂ ਲੜਦੀ ਹੈ, ਮਤਲਬ ਹੇਠਲੇ ਵਰਕਰ ਤੋਂ ਲੈ ਕੇ ਤੁਹਾਡੇ ਸੀਨੀਅਰ ਲੀਡਰਸ਼ਿਪ ਤੱਕ, ਮਤਲਬ ਸੌ ਪਰਸੈਂਟ ਆਪਦਾ ਜ਼ੋਰ ਲਾਉਂਦੇ ਆ, ਲਾਉਂਦੀਆਂ ਸਾਰੀਆਂ ਪਾਰਟੀਆਂ ਹੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਅ, ਸੰਜੀਵ ਅਰੋੜਾ ਜੀ ਗਿਆਰਾਂ ਹਜ਼ਾਰ ਦੇ ਲਗਭਗ ਵੋਟ ਤੇ ਜਿੱਤੇ ਆ। ਅ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਇਹ ਉਹਨਾਂ ਨੂੰ ਜਿੱਤ ਦੀ ਪਹਿਲਾਂ ਤਾਂ ਵਧਾਈ ਹੈ ਸਾਰੇ ਲੋਕਾਂ ਨੂੰ ਜਿਨ੍ਹਾਂ ਨੇ ਮਿਹਨਤ ਕੀਤੀ ਉੱਥੇ ਜਾ ਕੇ। ਦੂਜੀ ਗੱਲ ਇਹ ਹੈ ਕਿ ਸੰਜੀਵ ਅਰੋੜਾ ਜੀ ਦੀ ਜਿੱਤ ਵਾ ਜਦੋਂ ਤੋਂ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਸੀ, ਉਦੋਂ ਤੋਂ ਇਸ ਇਹ ਪੂਰੇ ਪ- ਪੰਜਾਬ ਭਰ ਦੇ ਵਿੱਚੋਂ ਵਲੰਟੀਅਰਾਂ ਦੀਆਂ ਡਿਊਟੀਆਂ ਲੱਗ ਗਈਆਂ ਸੀਗੀਆਂ। ਇਕੱਲੇ ਇਕੱਲੇ ਬੂਥ ਦੇ ਉੱਤੇ ਡਿਊਟੀ ਸੀ, ਐਮਐਲਏ ਸਾਹਿਬ ਦੀ ਡਿਊਟੀ ਸੀ। ਪੂਰਾ ਤਹੱਈਆ ਕਰਕੇ, ਪੂਰੀ ਮਿਹਨਤ ਨਾਲ, ਦਿਨ ਪਰ ਰਾਤ ਇੱਕ ਕਰਕੇ, ਪੂਰੀ ਮਿਹਨਤ ਨਾਲ ਅਸੀਂ ਉੱਥੇ ਕੰਮ ਕੀਤਾ।
ਹੂੰ
ਅਹ ਲੋਕਾਂ ਤੱਕ ਸਰਕਾਰ ਦੇ ਕੰਮਾਂ ਨੂੰ ਦੱਸਿਆ, ਸਰਕਾਰ ਦੇ ਕੰਮ ਜੋ ਹੋਏ ਨੇ।
ਹੂੰ।
ਸ਼ਹਿਰੀ ਖੇਤਰ ਹੋਣ ਕਰਕੇ ਪੇਂਡੂ ਖੇਤਰ ਦਾ ਥੋੜਾ ਜਿਹਾ ਨਹੀਂ ਪਤਾ ਹੁੰਦਾ ਵੀ ਸਾਡੇ ਖੇਤਾਂ ਨੂੰ ਪਾਣੀ ਕਿਵੇਂ ਮੁਹੱਈਆ ਹੋ ਰਿਹਾ, ਬਿਜਲੀ ਖੇਤਾਂ ਲਈ ਕਿਵੇਂ ਆ ਰਹੀ ਹੈ।
ਹੂੰ ਹੂੰ
ਇਸ ਚੀਜ਼ਾਂ ਤੋਂ ਪ੍ਰੇਰਿਤ ਹੋ ਕੇ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਜੀ।
ਜੀ, ਮੈਂ ਇੱਕ ਵਾਰ ਫਿਰ ਜਿਹੜੀ ਵਧਾਈ ਦਿੰਦਾ। ਨਾਲ ਹੀ ਅ, ਗੱਲ ਕਰਦੇ ਆ ਕਿ ਅ, ਵਿਰੋਧੀ ਪਾਰਟੀਆਂ, ਖਾਸ ਕਰ ਕਾਂਗਰਸ ਪਾਰਟੀ ਨੇ ਅ, ਜਿਹੜੇ ਸਵਾਲ ਚੁੱਕਦੇ ਰਹੇ ਹੈ, ਜਦੋਂ ਕੰਪੇਨ ਚੱਲ ਰਹੀ ਸੀ ਉਸ ਵੇਲੇ ਵੀ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ, ਜਿਹਦੇ ਵਿੱਚ ਕੁਝ ਰਾਸ਼ਨ ਦੀਆਂ ਕਿੱਟਾਂ ਦੀਆਂ ਵੀਡੀਓ ਸਾਹਮਣੇ ਆਈਆਂ, ਕਿਹਾ ਜਾ ਰਿਹਾ ਸੀ ਕਿ ਮਸ਼ੀਨਰੀ ਦੀ ਦੁਰਵਰਤੋਂ ਹੋਈ ਹੈ, ਤਾਂ ਜਿਹੜਾ ਮੌਜੂਦਾ ਜਿਹੜੀ ਜਿਮਨੀ ਅ, ਚੋਣ ਦੇ ਵਿੱਚ ਪੂਰੀ ਸਰਕਾਰੀ ਮਸ਼ੀਨਰੀ ਦੀ ਜਿਹੜੀ ਦੁਰਵਰਤੋਂ ਕੀਤੀ ਗਈ ਹੈ ਸਰਕਾਰ।
ਇਹ ਤਾਂ ਜੀ ਇਹ ਪਹਿਲਾਂ ਆਪਣੇ ਆਪਣੇ ਪੀੜ੍ਹੀ ਥੱਲੇ ਸੋਟਾ ਮਾਰਨ।
ਅਸੀਂ ਪੂਰੀ ਮਿਹਨਤ ਨਾਲ, ਪੂਰੀ ਲਗਨ ਨਾਲ, ਮਿਹਨਤ ਨਾਲ ਚੋਣ ਲੜੀ ਹੈ। ਤੇ ਜੇ ਹੁਣ ਮੇਰੇ ਕੋਲ ਪ੍ਰਾਈਵੇਟ ਗੱਡੀ ਹੈ, ਚਲੋ ਮੈਂ ਚੇਅਰਮੈਨ ਹਾਂ, ਜੇ ਉਹਦੇ ਤੇ ਸਰਕਾਰ ਦਾ ਮੈਂ ਲਿਖ ਲਿਆ ਜਾਂ ਕੋਈ, ਇਹ ਥੋੜੀ ਹੈ ਸਰਕਾਰੀ ਮਸ਼ੀਨਰੀ ਦੁਰਵਰਤੋਂ ਹੋ ਗਈ ਉਹ।
ਹੂੰ
ਤੇ ਉਹ ਤਾਂ ਇਹ ਇਹ ਆਪਦੀ ਪੀੜ੍ਹੀ ਥੱਲੇ ਸੁੱਟਾ ਮਾਰਨ, ਇਹ ਅੱਜ ਤੱਕ ਗੁੰਡਾ ਨਾਚ ਕਰਦੇ ਰਹੇ ਆ।
ਹੂੰ
ਇੱਥੋਂ ਤੱਕ ਕਿ ਮਾਰ ਕੁਟਾਈ ਤੇ ਵੀ ਉਤਰ ਆਉਂਦੇ ਸੀ।
ਹੂੰ।
ਅਕਾਲੀ ਦਲ ਲਾ ਲਓ ਚਾਹੇ ਕਾਂਗਰਸ ਲਾ ਲਓ, ਇਹਨਾਂ ਨੇ ਬਹੁਤ ਅਹ, ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ।
ਹੂੰ। ਹੂੰ
ਇਦੋਂ ਪਿਛਲੀਆਂ ਸਰਕਾਰਾਂ 'ਚ ਜਦੋਂ ਜਿਮਨੀ ਚੋਣਾਂ ਹੁੰਦੀਆਂ ਸੀ, ਉਦੋਂ ਕੀ ਦੁਰਵਰਤੋਂ, ਮਸ਼ੀਨਰੀ ਦੁਰਵਰਤੋਂ, ਹਥਿਆਰਾਂ ਦੀ ਦੁਰਵਰਤੋਂ, ਕੀ ਨਹੀਂ ਸੀ ਹੁੰਦਾ।
ਹੂੰ ਹੂੰ ਹੂੰ
ਇਹ ਤਾਂ ਐਵੇਂ ਇਹਨਾਂ ਦਾ ਹਾਰ ਤੋਂ ਬੁਖਲਾਹਟ ਇਹਨਾਂ ਨੂੰ ਪਹਿਲਾਂ ਹੀ ਹੋ ਗਈ ਸੀ ਵੀ ਸਾਡੇ ਪੱਲੇ ਕੱਖ ਨਹੀਂ ਹੈਗਾ।
ਹੂੰ। ਹੂੰ
ਇਹਨਾਂ ਕੋਲ ਕੋਈ ਮੁੱਦਾ ਹੀ ਹੈ ਨਹੀਂ।
ਹੂੰ
ਲੋਕਾਂ ਵਿੱਚ ਜਾ ਕੇ ਕੋਈ ਗੱਲ ਕਰਨ ਦਾ ਇਹਨਾਂ ਕੋਲ ਮੁੱਦਾ ਹੀ ਹੈ ਨਹੀਂ। ਮੇਰਾ ਪੂਰਾ ਇਹ ਆਮ ਆਦਮੀ ਪਾਰਟੀ ਨੂੰ, ਆਮ ਮਾਨ ਸਾਹਿਬ ਸਰਕਾਰ ਨੂੰ ਭੰਨਣ ਤੇ ਹੈ ਵੀ ਇੱਥੋਂ ਵੀ ਆਹ ਕਰ ਲਈਏ, ਇੱਥੋਂ ਆਹ ਨੁਕਸ ਫੜ ਲਈਏ, ਇੱਥੋਂ ਆਹ ਨੁਕਸ ਫੜ ਲਈਏ, ਪਰ ਇਹਨਾਂ ਦੇ ਪੱਲੇ ਕੁਛ ਨਹੀਂ। ਲੋਕਾਂ ਨੇ ਨਕਾਰ ਦਿੱਤਾ ਇਹਨਾਂ ਨੂੰ ਬਿਲਕੁਲ ਪੂਰੀ ਤਰ੍ਹਾਂ।
ਹੂੰ
ਚਲੋ ਇਹ ਕਹਿੰਦੇ ਕਿ ਅਹ, ਸਰਕਾਰ ਦੀ ਸਰਕਾਰੀ ਮਸ਼ੀਨਰੀ ਜਾਂ ਇੱਥੇ ਇਹ ਕੀਤਾ।
ਹੂੰ
ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਗੁਜਰਾਤ 'ਚ ਤਾਂ ਬੀਜੇਪੀ ਦੀ ਸਰਕਾਰ ਸੀ, ਉੱਥੇ ਸਾਡਾ ਉਮੀਦਵਾਰ ਅਠਾਰਾਂ ਹਜ਼ਾਰ ਵੋਟ ਨਾਲ, ਲਗਭਗ ਅਠਾਰਾਂ ਹਜ਼ਾਰ ਤੋਂ ਉੱਪਰ ਵੋਟ ਨਾਲ ਜਿੱਤਿਆ।
ਹੂੰ ਬਿਲਕੁਲ। ਇੱਥੋਂ ਵੀ ਵੱਧ ਮਾਰਜਨ।
ਹਾਂ, ਇੱਥੋਂ ਵੀ ਵੱਧ ਮਾਰਜਨ ਨਾਲ।
ਹੂੰ
ਤੇ ਉੱਥੇ ਤਾਂ ਕੋਈ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਨਹੀਂ ਹੋਈ ਜਾਂ ਉੱਥੇ ਤਾਂ ਕੋਈ ਉਹ ਨਹੀਂ ਹੋਇਆ।
ਹੂੰ
ਉੱਥੇ ਕੀ ਸੀ? ਇਹ ਲੋਕ ਆਮ ਆਦਮੀ ਪਾਰਟੀ ਦੀ ਚੜ੍ਹਤ ਤੋਂ ਬੁਖਲਾਹਟ ਚ ਨੇ।
ਹੂੰ
ਇਹਨਾਂ ਨੂੰ ਕੁਝ ਨਹੀਂ ਸੁੱਝਦਾ, ਇਹਨਾਂ ਦੀ ਜ਼ਮੀਨ ਖਿਸਕ ਗਈ ਹੈ।
ਹੂੰ।
ਇਹਨਾਂ ਨੇ ਜਿਹੜਾ ਪਿਛਲੇ ਸੱਠ ਸੱਤਰ ਸਾਲਾਂ ਤੋਂ ਉੱਤਰ ਕਾਟੋ ਮੈਚ ਵਾਲਾ ਕੰਮ ਚਲਾਇਆ ਹੋਇਆ ਸੀ, ਕਿਤੇ ਅਕਾਲੀ ਆ ਗਏ, ਕਿਤੇ ਕਾਂਗਰਸੀ ਆ ਗਏ, ਤਾਂ ਇਹਨਾਂ ਨੂੰ ਹੁਣ ਆਪਦੀ ਜ਼ਮੀਨ ਇਹਨਾਂ ਦੀ ਥੱਲੋਂ ਖਿਸ ਪੈਰਾਂ ਥੱਲੋਂ ਖਿਸਕ ਗਈ ਹੈ।
ਹੂੰ।
ਤਾਂ ਹੁਣ ਇਹ ਬੇਬੁਨਿਆਦ ਆਮ ਆਦਮੀ ਪਾਰਟੀ ਦੇ ਝੂਠੇ ਇਲਜ਼ਾਮ ਲਾ ਰਹੇ।
ਅਕ- ਅਹ ਜਿਵੇਂ ਇਹ ਜਿਮਨੀ ਚੋਣ ਨੂੰ ਸ਼ਰਮਾ ਜੀ ਸੈਮੀਫਾਈਨਲ ਵਜੋਂ ਦੇਖਿਆ ਜਾ ਰਿਹਾ ਹੈ, ਇਹ ਦੋ ਹਜ਼ਾਰ ਸਤਾਈ ਦਾ ਇਹ ਸੈਮੀਫਾਈਨਲ ਸੀ, ਇਹ ਤੋਂ ਲੋਕਾਂ ਦੇ ਜਿਹੜੀ ਅ, ਰੁਖ ਦਾ ਪਤਾ ਲੱਗੇਗਾ। ਇਸ ਦੇ ਵਿੱਚ ਅਕਾਲੀ ਦਲ ਦਾ ਜਿਵੇਂ ਅਸੀਂ ਦੇਖਿਆ ਵੀ ਵੋਟ ਬੈਂਕ ਜਿਹੜਾ ਲੱਗਦਾ ਸੀਗਾ ਕਿ ਬਹੁਤ ਜ਼ੋਰ ਲਾਇਆ ਹੋਇਆ, ਸਿਰਫ ਅੱਠ ਹਜ਼ਾਰ ਵੋਟ ਅਕਾਲੀ ਦਲ ਨੂੰ ਪੈਣੀ, ਅਹ, ਇਹ ਇਹ ਇਹ- ਇਹਦੇ ਬਾਰੇ ਕੀ ਕਹੋਗੇ?
ਦੇਖੋ, ਲੋਕ ਭਲੀ ਭਾਂਤ ਜਾਣਦੇ ਨੇ ਜੀ, ਜਿਹੜੇ ਗੁਰੂ ਦੇ ਨੇ ਸਾਡੇ ਕਿੱਥੋਂ ਹੋ ਜਾਣਗੇ।
ਹੂੰ।
ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ, ਉਸ ਤੋਂ ਬਾਅਦ ਇਹਨਾਂ ਦਾ ਮਿਆਰ ਉੱਚਾ ਉੱਠਣ ਦੀ ਬਜਾਏ ਨੀ- ਦਿਨੋਂ ਦਿਨ ਨੀਚੇ ਦੀ ਨੀਚੇ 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 ਜਾ ਰਿਹਾ।
ਹੂੰ
ਤਾਂ ਲੋਕਾਂ ਨੂੰ ਪਤਾ ਹੈ ਤੇ ਲੋਕ ਚੰਗੇ ਸ਼ਾਸਕ, ਚੰਗੀ ਸਰਕਾਰ ਦੇ ਨਾਲ ਨੇ।
ਹੂੰ।
ਇਹ ਲੋਕਾਂ ਨੇ ਫਤਵਾ ਲੁਧਿਆਣੇ 'ਚ ਦੇ ਦਿੱਤਾ।
ਹੂੰ
ਇਹ ਕਹਿੰਦੇ ਸੀ ਸਤਾਈ 'ਚ ਆ, ਹੁਣ ਦੇਖ ਲਿਓ ਇਹਨਾਂ ਦਾ ਕੀ ਹਾਲ ਹੁੰਦਾ ਹੈ।
ਹੂੰ
ਦੇਖੋ, ਗਿਆਰਾਂ ਹਜ਼ਾਰ ਦੀ ਲੀਡ ਬਹੁਤ ਵੱਡੀ ਲੀਡ ਹੈ।
ਜੀ
ਮ, ਜਿੱਥੋਂ ਤੱਕ ਮੇਰਾ ਆਈਡੀਆ ਹੈ, ਇਸ ਤੋਂ ਪਹਿਲਾਂ ਦੋ ਚਾਰ ਚੋਣਾਂ ਜਿਹੜੀਆਂ ਹੋਈਆਂ, ਇੰਨੇ ਮਾਰਜਨ ਨਾਲ ਕੋਈ ਸਰਕਾਰ, ਕਿਸੇ ਵੀ ਪਾਰਟੀ ਦਾ ਕੈਂਡੀਡੇਟ ਨਹੀਂ ਜਿੱਤਿਆ।
ਹੂੰ। ਹੂੰ। ਜੀ,
ਤੇ ਜੇ ਅਸੀਂ ਬਾਈ ਦੀ ਗੱਲ ਕਰੀਏ, ਬਾਈ ਚ ਵੀ ਸਾਨੂੰ ਚੁਹੱਤਰ ਸੌ ਵੋਟ ਨਾਲ, ਲਗਭਗ ਚੁਹੱਤਰ ਸੌ ਪਝੱਤਰ ਸੌ ਵੋਟ ਨਾਲ ਜਿੱਤੇ ਸੀ।
ਹੂੰ
ਤੇ ਸ- ਲੋਕਾਂ ਨੇ ਸਰਕਾਰ ਦੇ ਕੰਮਾਂ ਤੇ ਮੋਹਰ ਲਾਈ ਹੈ।
ਬਿਲਕੁਲ, ਵੋਟ ਪਰਸੈਂਟੇਜ ਵੀ ਜਿਹੜਾ ਦੋ ਹਜ਼ਾਰ ਬਾਈ ਤੋਂ ਵਧਿਆ ਹੈ।
ਹਾਂਜੀ ਵਧੀਆ, ਬਿਲਕੁਲ।
ਜੇ ਅ, ਤੁਸੀਂ ਗੁਜਰਾਤ ਦੀ ਗੱਲ ਕੀਤੀ ਹੈ, ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਮਨੀ ਚੋਣ ਜਿੱਤਣਾ ਅ, ਇਹ ਕਿੰਨੀ ਕੁ ਅਹਿਮੀਅਤ ਰੱਖਦਾ ਪਾਰਟੀ ਲਈ ਤੇ?
ਜੀ ਇਹ ਦੇਖੋ ਜੀ, ਅਹ ਗੁਜਰਾਤ 'ਚ ਜਿਹੜੀ ਇਹ ਸੀਟ ਤੇ ਚੋਣ ਚੋਣ ਜਿੱਤੇ ਨੇ, ਆਮ ਆਦਮੀ ਪਾਰਟੀ ਜਿੱਤੀ ਹੈ, ਉੱਥੇ ਪਹਿਲਾਂ ਵੀ ਆਮ ਆਦਮੀ ਪਾਰਟੀ ਹੀ ਜਿੱਤੀ ਸੀ।
ਹੂੰ। ਅੱਛਾ।
ਉੱਥੇ ਬੀਜੇਪੀ ਨੇ ਗੁੰਡਾਗਰਦੀ ਕਰਕੇ ਸਾਡੇ ਉਮੀਦਵਾਰ ਨੂੰ ਪਹਿਲਾਂ ਧੱਕੇ ਨਾਲ ਜਬਰਨ ਬੀਜੇਪੀ ਸ਼ਾਮਲ ਕਰਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਕਹਿੰਦਾ ਵੀ ਮੈਂ ਤੁਹਾਡੀ ਇੰਨੀ ਮੰਨੀ, ਉਹਨੇ ਅਸਤੀਫਾ ਦਿੱਤਾ ਆਮ ਆਦਮੀ ਪਾਰਟੀ ਤੋਂ।
ਹੂੰ ਅਸਤੀਫਾ ਦੇ ਦਿੱਤਾ।
ਸੌਰੀ, ਆਮ ਆਦਮੀ ਪਾਰਟੀ ਤੋਂ ਨਹੀਂ, ਵਿਧਾਨ ਸਭਾ ਦੀ ਸੀਟ ਤੋਂ ਅਸਤੀਫਾ ਦਿੱਤਾ।
ਅ, ਵਿਧਾਨ ਸਭਾ ਹੂੰ।
ਇਸ ਕਰਕੇ ਜਿਮਨੀ ਚੋਣ ਹੋਈ ਹੈ ਤੇ ਸਾਡਾ ਉਮੀਦਵਾਰ ਫਿਰ ਦੁਬਾਰਾ ਬਾਜੀ ਮਾਰੀ ਹੈ ਜੀ।
ਹੂੰ ਹੂੰ
ਤੇ ਲੋਕ ਨਾਲ ਨੇ। ਲੋਕ ਅਰਵਿੰਦ ਕੇਜਰੀਵਾਲ ਨੂੰ ਆਉਣ ਵਾਲੇ ਸਮੇਂ 'ਚ ਪੀਐਮ ਦੇਖਣਾ ਚਾਹੁੰਦੇ ਨੇ, ਇੱਕ ਚੰਗਾ, ਸਮਝਦਾਰ, ਸੁਲਝਿਆ ਹੋਇਆ ਇਨਸਾਨ।
ਜੀ। ਹੂੰ
ਤੇ ਇਸੇ ਤਰ੍ਹਾਂ ਹੀ ਮਾਨ ਸਾਹਿਬ ਤੋਂ ਪੰਜਾਬ ਸਾਰਾ ਖੁਸ਼ ਹੈ ਤੇ ਲੁਧਿਆਣਾ ਸਾਨੂੰ ਆਮ ਆਦਮੀ ਪਾਰਟੀ ਨੂੰ ਫਤਵਾ ਇਸੇ ਕਰਕੇ, ਸਰਕਾਰ ਦੇ ਕੰਮਾਂ ਨੂੰ ਦੇਖਦੇ ਹੋਏ, ਸਾਡੀ ਮਿਹਨਤ ਨੂੰ ਦੇਖਦੇ ਹੋਏ ਤਾਂ ਲੋਕਾਂ ਨੇ ਫਤਵਾ ਦਿੱਤਾ ਜੀ।
ਹੂੰ। ਜੀ, ਦੋ ਹਜ਼ਾਰ ਸਤਾਈ ਅ, ਵੀ ਸਮਾਂ ਜਿਵੇਂ ਜਿਵੇਂ ਨੇੜੇ ਆ ਰਿਹਾ ਹੈ, ਤੇ ਤੁਹਾਨੂੰ ਲੱਗਦਾ ਹੈ ਵੀ ਇਹ- ਇਹ ਜਿਹੜਾ ਫਤਵਾ ਆਇਆ ਹੈ ਤੇ ਇਹਦਾ ਅਸਰ ਅੱਗੇ ਦੋ ਹਜ਼ਾਰ ਸਤਾਈ ਅ, ਵੱਲ ਪਵੇਗਾ?
ਬਿਲਕੁਲ ਜੀ, ਸਾਡੇ ਵਲੰਟੀਅਰਾਂ 'ਚ ਹੋਰ ਬਲ ਮਿਲਿਆ ਸਾਨੂੰ ਸਾਰਿਆਂ ਨੂੰ। ਸਾਡੇ ਲੋਕਾਂ 'ਚ ਇਹ ਸੀ ਜਿਹੜੇ ਇਹਨਾਂ ਨੇ ਕੁਝ ਫੈਲਾਇਆ ਸੀ ਕਿ ਇਹ ਤਾਂ ਬਸ ਹੀ ਗਏ ਜੀ, ਤਾਂ ਇਹ ਲੋਕਾਂ ਨੇ ਫਿਰ ਫਤਵਾ ਦਿੱਤਾ। ਪੜ੍ਹੇ ਲਿਖੇ ਲੋਕ ਨੇ ਲੁਧਿਆਣਾ ਸ਼ਹਿਰ ਦੇ।
ਜੇ ਆਮ ਆਦਮੀ ਪਾਰਟੀ ਦੀ ਟੱਕਰ ਦੀ ਗੱਲ ਕਰੀਏ, ਕਿਉਂਕਿ ਕਾਂਗਰਸ ਆਪਸ ਚ ਦੋਫਾੜ ਹੋਈ ਪਈ ਹੈ, ਉਹ ਕੋਈ ਕੋਈ ਰਾਗ ਅਲਾਪ ਰਿਹਾ, ਹਰ ਕੋਈ ਆਪਣਾ ਪਰ ਅ, ਅ, ਜਿਹੜਾ ਰਾਗ ਅਲਾਪ ਰਿਹਾ।
ਜੀ।
ਇੱਕ ਚੀਜ਼ ਕੱਲ ਜਿਹੜੀ ਦੇਖਣ ਨੂੰ ਮਿਲੀ ਕਿ ਜਿਹੜਾ ਅਕਾਲੀ ਦਲ ਬੀਜੇਪੀ ਅਲਾਈਅੰਸ ਦੀ ਜਿਹੜੀ ਗੱਲ ਚੱਲ ਰਹੀ ਹੈ ਕਿ ਅ, ਸ਼ਾਇਦ ਦੋ ਹਜ਼ਾਰ ਸਤਾਈ ਤੱਕ ਇਹਨਾਂ ਦਾ ਅਲਾਈਅੰਸ ਹੋ ਜੇ, ਬੀਜੇਪੀ ਨੇ ਜਿਹੜੀ ਵੋਟ ਹਾਸਲ ਕੀਤੀ ਹੈ, ਅ, ਮਤਲਬ ਉਹ ਲਗਭਗ ਵੀਹ ਹਜ਼ਾਰ ਦੇ ਲਗਭਗ ਜਿਹੜੀ ਵੋਟ ਬੀਜੇਪੀ ਨੂੰ ਮਿਲੀ ਹੈ ਤੇ ਅੱਠ ਹਜ਼ਾਰ ਵੋਟ ਹੈ ਜਿਹੜੀ ਉਹ ਮਿਲੀ ਹੈ ਅ, ਅਕਾਲੀ ਦਲ ਨੂੰ।
ਜੀ
ਜੇ ਅ, ਅਕਾਲੀ ਦਲ ਬੀਜੇਪੀ ਅਲਾਈਅੰਸ ਹੁੰਦਾ ਹੈ, ਤੁਹਾਨੂੰ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਟੱਕਰ ਅਕਾਲੀ ਦਲ ਬੀਜੇਪੀ ਅਲਾਈਅੰਸ ਨਾਲ ਹੋਵੇਗੀ ਜਾਂ ਮੁੱਖ ਜਿਹੜਾ ਅ, ਉਹੀ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਹੋਵੇਗੀ?
ਨਹੀਂ, ਸਮੀਕਰਨ ਹੈ, ਚੇਂਜ ਹੁੰਦੇ ਰਹਿੰਦੇ ਆ ਤੇ ਬੀਜੇਪੀ ਦਾ ਅਕਾਲੀ ਦਲ ਨਾਲ ਰਲੇਵਾਂ ਤਾਂ ਮੈਨੂੰ ਨਹੀਂ ਲੱਗਦਾ ਕੋਈ ਟੱਕਰ ਵਾਲੀ ਗੱਲ ਬਣੂਗੀ, ਕਿਉਂਕਿ ਅਕਾਲੀ ਦਲ ਆਪ ਹੀ ਡੁੱਬਿਆ ਹੋਇਆ, ਨਾਲ ਬੀਜੇਪੀ ਨੂੰ ਡੁਬੋਊਗਾ।
ਹੂੰ
ਤਾਂ ਇਹਦਾ ਕੋਈ ਬਾਹਲਾ ਖਾਸ ਉਹ ਨਹੀਂ ਹੋਣਾ। ਆਮ ਆਦਮੀ ਪਾਰਟੀ ਨੂੰ ਲੋਕ ਸਤਾਈ 'ਚ ਫਿਰ ਫਤਵਾ ਦੇਣਗੇ ਔਰ ਇਦੋਂ ਵੀ ਵੱਧ ਮਾਰਜਨ ਨਾਲ ਸਾਡੇ ਉਮੀਦਵਾਰਾਂ ਨੂੰ ਜਿਤਾਉਣਗੇ। ਇਹ ਸਾਨੂੰ ਲੋਕਾਂ ਤੇ ਵਿਸ਼ਵਾਸ ਹੈ।
ਸੋ ਸ਼ਰਮਾ ਜੀ, ਤੁਸੀਂ ਹੁਣੇ-ਹੁਣੇ ਜਿਹੜਾ ਅਹ, ਜ਼ਿਲ੍ਹਾ ਪ੍ਰਧਾਨ ਵਜੋਂ ਅਹੁਦਾ ਸੰਭਾਲਿਆ ਹੈ ਤੇ ਕਿਵੇਂ ਅਹ, ਇੱਕ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਵਜੋਂ ਕੰਮ ਕਰਦਿਆਂ ਅਹ, ਕੀ ਮਹਿਸੂਸ ਕਰ ਰਹੇ ਹੋ, ਕਿਵੇਂ ਲੱਗ ਰਿਹਾ ਹੈ?
ਦੇਖੋ ਜੀ, ਕੰਮ ਪਹਿਲਾਂ ਵੀ ਪਾਰਟੀ ਲਈ ਕੰਮ ਕੀਤਾ, ਜੋ ਜਦੋਂ ਤੋਂ ਪਾਰਟੀ ਹੋਂਦ 'ਚ ਆਈ ਉਦੋਂ ਤੋਂ ਲੱਗੇ ਹੋਏ ਹਾਂ।
ਹੂੰ
ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਦਾ ਸਫ਼ਰ ਮੈਂ ਘਰ ਛੱਡ ਕੇ ਬਾਹਰ ਪਾਰਟੀ ਦੇ ਵੱਖ-ਵੱਖ ਹਲਕਿਆਂ 'ਚ, ਜ਼ਿਲ੍ਹਿਆਂ 'ਚ ਜਾ ਜਾ ਕੇ ਪਾਰਟੀ ਲਈ ਲਈ ਸੰਗਠਨ ਲਈ ਕੰਮ ਕੀਤਾ।
ਬਿਲਕੁਲ ਹੂੰ
ਤਾਂ ਜ਼ਿਲ੍ਹਾ ਪ੍ਰਧਾਨ ਦਾ ਜ਼ਿੰਮੇਵਾਰੀ ਵੱਡੀ ਹੈ ਤੇ ਪਰ ਇਹ ਹੈ ਵੀ ਜਦੋਂ ਕੁਝ ਕਰਨ ਦਾ ਮਨ 'ਚ ਹੋਵੇ, ਉਦੋਂ ਕੋਈ ਵੱਡੀ ਚੀਜ਼ ਨਹੀਂ ਹੁੰਦੀ।
ਵੱਡੀ ਹੈ। ਹੂੰ
ਤਾਂ ਬਾਕੀ ਮੇਰੇ ਵਲੰਟੀਅਰ, ਮੇਰੇ ਸਾਥੀ ਸਾਰੇ, ਚਾਰੇ ਸਾਡੇ ਐਮਐਲਏ ਸਾਹਿਬਾਨ, ਉਹਨਾਂ ਦਾ ਬਹੁਤ ਸਹਿਯੋਗ ਹੈ।
ਹੂੰ। ਹੂੰ
ਸਾਰਿਆਂ ਨਾਲ ਨਿਮਰਤਾ, ਸਾਰਾ ਸਿਸਟਮ, ਕੋਈ ਐਡਾ ਨਹੀਂ ਹੈਗਾ ਕਿ ਕਿਸੇ ਕੰਮ ਨੂੰ ਜੇ ਆਪਾਂ ਕਰਨਾ ਹੋਵੇ ਵੱਡਾ ਨਹੀਂ ਹੁੰਦਾ।
ਜੀ। ਮੈਂ ਇੱਕ ਲਾਸਟ ਕੁਐਸਚਨ ਪੁੱਛਣਾ ਚਾਹੂੰਗਾ।
ਜੀ ਜੀ।
ਜਿਸ ਦਿਨ ਆਮ ਆਦਮੀ ਪਾਰਟੀ ਦੇ ਨਾਲ ਤੁਰੇ, ਕਿਉਂਕਿ ਅਸੀਂ ਤੁਹਾਡਾ ਜਿਹੜਾ ਸਫ਼ਰ ਦੇਖਿਆ ਅਹ, ਆਮ ਆਦਮੀ ਪਾਰਟੀ ਦੇ ਵਿੱਚ, ਇੱਕ ਸਧਾਰਨ ਵਲੰਟੀਅਰ ਤੋਂ ਲੈ ਕੇ ਇੱਕ ਕਈ ਪੋਸਟਾਂ ਤੇ ਤੁਸੀਂ ਅਹਿਮ ਜ਼ਿੰਮੇਵਾਰੀਆਂ ਵੀ ਨਿਭਾਈਆਂ, ਉਹ ਚੱਲਦੇ ਚੱਲਦੇ ਕਦੇ ਸੋਚਿਆ ਸੀਗਾ ਕਿ ਇੱਕ ਦਿਨ ਇਹ ਸਮਾਂ ਆਊਗਾ ਕਿ ਅਹ, ਜ਼ਿਲ੍ਹਾ ਪ੍ਰਧਾਨ ਦੀ ਜਿਹੜੀ ਜ਼ਿੰਮੇਵਾਰੀ ਮਿਲੂ?
ਜੀ। ਬਿਲਕੁਲ ਵੀ ਨਹੀਂ ਜੀ। ਮੈਂ ਤੁਹਾਨੂੰ ਦੱਸਦਾ ਕਿ ਜਦੋਂ ਆਮ ਆਦਮੀ ਪਾਰਟੀ ਹੋਂਦ 'ਚ ਆਈ ਹੈ ਤਾਂ ਇੱਕ ਚਿਣਕ ਸੀ ਕਿ ਸ਼ਾਇਦ ਬਦਲਾਅ ਵਾਲਾ ਸਿਸਟਮ, ਤੇ ਅਸੀਂ ਉਸ ਤੇ ਲੱਗੇ। ਨਿਹਾਲ ਸਿੰਘ ਵਾਲਾ ਹਲਕੇ ਦੀ ਗੱਲ ਕਰਾਂ ਤਾਂ ਅਸੀਂ ਚੌਦਾਂ ਕੁ ਜਾਣੇ ਸੀ, ਜਿਹੜੀ ਮੁੱਢਲੀ ਟੀਮ ਸੀ।
ਹੂੰ ਬਿਲਕੁਲ।
ਉਹਦੇ ਵਿੱਚੋਂ ਅਸੀਂ ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਦਾਂ
ਫਾਊਂਡਰ ਮੈਂਬਰ ਕਹਿ ਸਕਦੇ ਹਾਂ ਕਿ ਪੰਜਾਬ 'ਚ ਜਿਹੜੇ ਫਾਊਂਡਰ ਮੈਂਬਰਾਂ ਦੇ ਵਿੱਚੋਂ ਇੱਕ ਸੀਗੇ ਤੁਸੀਂ।
ਬਿਲਕੁਲ। ਚੌਦਾਂ ਅ, ਦੋ ਹਜ਼ਾਰ ਚੌਦਾਂ ਦੀ ਚੋਣ ਅ, ਅਮ, ਪ੍ਰੋਫੈਸਰ ਸਾਧੂ ਸਿੰਘ ਜੀ ਸਿੰਘ ਜੀ ਐਮਪੀ ਬਣੇ ਪਹਿਲੀ ਵਾਰ ਆਮ ਆਦਮੀ ਪਾਰਟੀ ਤੋਂ, ਤਾਂ ਬੜੀ ਵੱਡੀ ਲੀਡ ਸੀ ਉਹਨਾਂ ਦੀ।
ਬਿਲਕੁਲ। ਹੂੰ
ਔਰ ਇਸ ਹਲਕੇ ਦੀ ਜੇ ਗੱਲ ਕਰਾਂ, ਨਿਹਾਲ ਸਿੰਘ ਵਾਲੇ ਹਲਕੇ, ਅੱਜ ਤੱਕ ਦਾ ਇਤਿਹਾਸ ਹੈ, ਬਵੰਜਾ ਹਜ਼ਾਰ ਚਾਰ ਸੌ ਸੋਲਾਂ ਵੋਟਾਂ ਨਾਲ ਅਸੀਂ ਇਸ ਹਲਕੇ ਚੋਂ ਜਿੱਤ ਪ੍ਰਾਪਤ ਕੀਤੀ ਸੀ, ਇਕੱਲੇ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਤੋਂ।
ਬਿਲਕੁਲ ਬਹੁਤ ਵੱਡਾ ਰਿਕਾਰਡ, ਹਾਂ। ਜਿੱਤ ਪ੍ਰਾਪਤ। ਜੀ ਜੀ।
ਬਾਕੀ ਹਲਕਿਆਂ ਚੋਂ ਤਕਰੀਬਨ ਦੋ ਲੱਖ ਦੇ ਮਾਰਜਨ ਨਾਲ ਅਸੀਂ ਜਿੱਤੇ ਸੀ।
ਹੂੰ
ਤੇ ਉਸ ਤੋਂ ਉਸ ਦਿਨ ਨਹੀਂ ਸੀ ਕਦੇ, ਜਦੋਂ ਆਮ ਆਦਮੀ ਪਾਰਟੀ 'ਚ ਸ਼ੁਰੂਆਤ ਕੀ, ਕੰਮ ਕਰਨਾ ਸ਼ੁਰੂ ਕੀਤਾ, ਉਹ ਤਾਂ ਸੋਚਿਆ ਵੀ ਨਹੀਂ ਸੀ ਵੀ ਅਸੀਂ ਸਰਕਾਰ ਚ ਆਵਾਂਗੇ ਜਾਂ ਮੈਂ ਜ਼ਿਲ੍ਹਾ ਪ੍ਰਧਾਨ ਬਣੂੰਗਾ, ਇਹ ਤਾਂ ਨਹੀਂ, ਕਦੇ ਵੀ ਨਾ ਹੀ ਇਹ ਸੀ ਵੀ ਚੇਅਰਮੈਨ ਬਣਾਂਗੇ ਨਾ।
ਹੂੰ। ਹੂੰ।
ਇਹ ਤਾਂ ਆਮ ਆਦਮੀ ਪਾਰਟੀ ਨੇ ਮੌਕਾ ਦਿੱਤਾ।
ਤੁਹਾਨੂੰ ਲੱਗਦਾ ਕਿ ਜੇ ਆਮ ਆਦਮੀ ਪਾਰਟੀ ਦੀ ਜਗ੍ਹਾ ਹੋਰ ਪ- ਕਿਸੇ ਪਾਰਟੀ 'ਚ ਹੁੰਦੇ, ਇਹ ਇੰਨਾ ਕੰਮ ਕਰਦੇ ਤੇ ਇੱਥੋਂ ਤੱਕ ਜਿਹੜੀ ਜ਼ਿੰਮੇਵਾਰੀ ਮਿਲ ਸਕਦੀ ਸੀ?
ਨਹੀਂ। ਨਹੀਂ, ਤੁਸੀਂ ਉਹ ਸਾਹਮਣੇ ਬੋਰਡ ਲੱਗਿਆ ਹੋਇਆ ਹੈ, ਤਾਂ ਬੋਰਡ ਦੇ ਉੱਤੇ ਕੋਈ ਸਾਰੇ ਨਾਮ ਪੜ੍ਹ ਲਓ ਜਿਹੜੇ ਜਿਹੜੇ ਚੇਅਰਮੈਨ ਬਣੇ ਨੇ, ਤੇ ਇੱਕ ਪਾਸੇ ਮੈਂ ਆ, ਤੇ ਤੁਸੀਂ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਵੀ ਦੂਜੀਆਂ ਪਾਰਟੀਆਂ 'ਚ ਮੇਰੇ ਵਰਗੇ ਵਲੰਟੀਅਰ ਨੂੰ ਸਾ-
ਹੂੰ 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 ਜੀ ਬਿਲਕੁਲ
ਸਥਾਨ ਸੀ ਜਾਂ ਨਹੀਂ ਸੀ।
ਬਿਲਕੁਲ
ਤੋ ਮੈਂ ਸ਼ੁਕਰਗੁਜ਼ਾਰ ਹਾਂ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਮੇਰੇ ਨਿਮਾਣੇ ਤੇ ਇੰਨਾ ਮਾਣ ਬਖਸ਼ਿਆ। ਔਰ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਜ਼ਿਲ੍ਹਾ ਪ੍ਰਧਾਨਗੀ ਦੀ, ਅਹ ਇਕੱਤੀ ਤਰੀਕ ਨੂੰ ਮੇਰੀ ਅਨਾਉਂਸਮੈਂਟ ਹੁੰਦੀ ਹੈ, ਤੀਹ ਨੂੰ ਮੈਨੂੰ ਰਾਤ ਨੂੰ ਫੋਨ ਆਉਂਦਾ ਦਸ ਵਜੇ ਵੀ ਚੰਡੀਗੜ੍ਹ ਮੀਟਿੰਗ ਹੈ ਤੁਹਾਡੀ ਜੀ।
ਹੂੰ ਹੂੰ ਹੂੰ
ਚਲੋ ਉੱਥੇ ਸਾਡੇ ਸੰਗਠਨ ਅਹ, ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਤੇ ਸਾਡੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਉਹਨਾਂ ਨਾਲ ਸਾਡੀ ਮੀਟਿੰਗ ਹੋਈ।
ਹੂੰ ਹੂੰ
ਤਾਂ ਮੀਟਿੰਗ ਹੋਣ ਤੱਕ ਮੈਨੂੰ ਨਹੀਂ ਸੀ ਪਤਾ ਕਿ ਮੈਂ ਜ਼ਿਲ੍ਹਾ ਪ੍ਰਧਾਨ ਬਣ।
ਹੂੰ ਮਤਲਬ ਇਹ ਨਹੀਂ ਸੀ ਪਹਿਲਾਂ ਕੋਈ ਕਿਉਂਕਿ ਆਮ ਤੌਰ ਤੇ ਲੌਬਿੰਗ ਹੁੰਦੀ ਹੈ ਦੂਜੀ ਕਈ ਪਾਰਟੀਆਂ 'ਚ, ਸਿਫਾਰਸ਼ਾਂ ਲੱਗਦੀਆਂ, ਲੌਬਿੰਗ ਹੁੰਦੀ ਹੈ।
ਕੋਈ ਕੋਈ ਮੈਂ ਕਹਿੰਦਾ ਜੀ ਮੈਨੂੰ ਅਹ, ਸਵੇਰ ਦੇ ਜਲਦੀ I think ਡੇਢ ਦੋ ਵਜੇ ਲਿਸਟ ਪਾਈ ਆ ਉਹਨਾਂ ਨੇ, ਮੈਨੂੰ ਬਾਰਾਂ ਵਜੇ ਤੱਕ ਪਤਾ ਨਹੀਂ ਸੀ।
ਹੂੰ
ਜਦੋਂ ਸਾਡੀ ਮੀਟਿੰਗ ਸਟਾਰਟ ਹੋਈ, ਉਦੋਂ ਪਤਾ ਲੱਗਿਆ ਕਿ ਵੀ ਇਹ ਸਿਰਫ ਤੇ ਸਿਰਫ ਅਠਾਈ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਹੈ।
ਉਦੋਂ ਪਤਾ ਲੱਗਿਆ। ਹੂੰ
ਤਾਂ ਮੈਂ ਕਦੇ ਸੋਚਿਆ ਨਹੀਂ ਸੀਗਾ ਮੇਰੇ ਵਰਗੇ ਨਿਮਾਣੇ ਨੂੰ ਪਾਰਟੀ ਐਡਾ ਵੱਡਾ ਮਾਣ ਬਖਸ਼ੂ, ਪਰ ਮੈਂ ਸ਼ੁਕਰਗੁਜ਼ਾਰ ਹਾਂ ਪਾਰਟੀ ਦੀ ਹਾਈ ਕਮਾਂਡ ਦਾ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਹਲਕੇ ਦੇ ਐਮਐਲਏ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਜੀ ਦਾ, ਜਿਨ੍ਹਾਂ ਨੇ ਮੇਰੇ ਨਿਮਾਣੇ ਤੇ ਇਹ ਮਾਣ ਬਖਸ਼ਿਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਭਰਾਵਾਂ ਨੂੰ ਬੇਨਤੀ ਵੀ ਕਰਦਾ ਕਿ ਮੈਂ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗਾ।
ਮੈਂ ਇੱਕ ਚੀਜ਼ ਤੁਹਾਨੂੰ ਦੱਸ ਦੇਵਾਂ ਦਰਸ਼ਕੋ, ਕਿਉਂਕਿ ਇੱਕ ਬਹੁਤ ਨਵੀਂ ਗੱਲ ਹੈ ਕਿ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲਾ ਦੇ ਚੇਅਰਮੈਨ ਵਜੋਂ ਜ਼ਿੰਮੇਵਾਰੀ ਵੀ ਨਿਭਾ ਰਹੇ ਆ, ਔਰ ਮੈਂ ਵਿਲੱਖਣ ਚੀਜ਼ ਦੇਖੀ ਹੈ ਸ਼ਰਮਾ ਜੀ, ਅਕਸਰ ਅਸੀਂ ਦੇਖਦੇ ਹਾਂ ਕਿ ਪਹਿਲਾਂ ਚੇਅਰਮੈਨ, ਮੈਂ ਕਿਸੇ ਤੇ ਟਿੱਪਣੀ ਨਹੀਂ ਕਰ ਰਿਹਾ, ਪਰ ਆਮ ਤੌਰ ਤੇ ਦੇਖਿਆ ਵੀ ਗਿਆਰਾਂ ਬਾਰਾਂ ਵਜੇ ਵੀ, ਉਹ ਵੀ ਰੂਟੀਨ ਦੇ ਵਿੱਚ, ਜ਼ਰੂਰੀ ਨਹੀਂ ਵੀ ਹਰ ਰੋਜ਼ ਆਉਣ। ਔਰ ਸ਼ਰਮਾ ਜੀ ਬਾਰੇ ਇੱਕ ਚੀਜ਼ ਜਿਹੜੀ ਅਸੀਂ ਖੁਦ ਨੋਟ ਕੀਤੀ ਹੈ ਕਿ ਸਵੇਰੇ ਸਾਢੇ ਸੱਤ ਵਜੇ ਕੁਰਸੀ ਤੇ ਹੁੰਦੇ ਆ।
ਜੀ ਬਿਲਕੁਲ।
ਇਹ ਹਰ ਰੋਜ਼ ਦਾ ਰੂਟੀਨ ਹੈ?
ਹਾਂ, ਰੂਟੀਨ। ਕਈ ਵਾਰੀ ਚਲੋ ਪਾਰਟੀ ਦੇ ਕੰਮ 'ਚ ਕਿਤੇ ਜਾਣਾ ਆਉਣਾ ਪੈਂਦਾ, ਲੁਧਿਆਣਾ ਇਲੈਕਸ਼ਨ ਡਿਊਟੀ ਸੀ, ਉਦੋਂ ਦੋ ਤਿੰਨ ਦਿਨ ਮਿਸ ਹੋਇਆ।
ਫੇਰ ਹੋ ਜਾਂਦੀ ਹੈ।
ਨਹੀਂ, ਮੈਂ ਮੇਰਾ ਸਾਰਿਆਂ ਨੂੰ ਹੀ ਹੈ ਕਿ ਆਓ, ਮੈਂ ਬੈਠਾ, ਜੇ ਕਿਸੇ ਦਾ ਕੋਈ ਕੰਮ ਕਾਰ ਹੈ ਮੈਨੂੰ ਦੱਸੋ ਆ ਕੇ।
ਸੋ ਜੇਕਰ ਤੁਸੀਂ
ਜੇ ਮੈਨੂੰ ਕਿਸੇ ਕੰਮਕਾਰ ਵਾਸਤੇ ਕੋਈ ਬੰਦਾ ਨਹੀਂ ਵੀ ਪਹੁੰਚ ਸਕਦਾ, ਮੈਂ ਕਹਿੰਦਾ ਮੈਂ ਆ ਗਿਆ ਯਾਰ, ਕੋਈ ਗੱਲ ਨਹੀਂ ਕਿੰਨੀ ਵੱਡੀ ਗੱਲ ਹੈ, ਤੁਹਾਡੀ ਲੋਕਾਂ ਦੀ ਸੇਵਾ ਵਾਸਤੇ ਬਣਾਇਆ ਤੇ ਸੇਵਾ 'ਚ ਬੈਠੇ ਆ।
ਜੀ, ਸੋ ਸੋ ਜੇਕਰ ਤੁਸੀਂ ਵੀ ਮਿਲਣਾ ਚਾਹੁੰਦੇ ਹੋ ਸ਼ਰਮਾ ਜੀ ਨੂੰ, ਕੋਈ ਕੰਮ ਹੈ, ਤਾਂ ਸ਼ਰਮਾ ਜੀ ਸਵੇਰੇ ਸਾਢੇ ਸੱਤ ਅੱਠ ਵਜੇ ਆਪਣੇ ਮਾਰਕੀਟ ਕਮੇਟੀ ਚੇਅਰਮੈਨ ਦੇ ਦਫ਼ਤਰ 'ਚ ਮੌਜੂਦ ਹੁੰਦੇ ਆ। ਔਰ ਇਹ ਚੀਜ਼ ਮੈਂ ਕੋਈ ਸੁਣੀ ਸੁਣਾਈ ਨਹੀਂ, ਅਸੀਂ ਖੁਦ ਅੱਖੀਂ ਦੇਖ ਕੇ ਇਹ ਇਹ ਕਹਿ ਰਹੇ ਹਾਂ। ਔਰ ਤੁਸੀਂ ਜਦੋਂ ਮਰਜ਼ੀ ਮਿਲ ਸਕਦੇ ਹੋ ਆ ਕੇ। ਔਰ ਇਹੀ ਅ, ਖਾਸੀਅਤ ਹੈ ਕਿ ਹਰ ਬੰਦੇ ਦੀ ਪਹੁੰਚ ਵਿੱਚ ਨੇ। ਸੋ ਸ਼ਰਮਾ ਜੀ, ਸਭ ਤੋਂ ਪਹਿਲਾਂ ਤਾਂ ਜਿੱਥੇ ਵਧਾਈ ਦਿੰਨੇ ਆ ਤੁਹਾਨੂੰ ਅ, ਇਸ ਜਿੱਤ ਦੀ ਜ਼ਿਮਨੀ ਚੋਣ, ਨਾਲ ਦੀ ਨਾਲ ਅ, ਤੁਹਾਡੇ ਜਿਹੜਾ ਅੱਗੇ ਸੁਨਹਿਰੀ ਭਵਿੱਖ ਜਿਹੜਾ ਅ, ਤੁਹਾਡੇ ਸਫ਼ਰ ਦਾ, ਤੁਹਾਡੇ ਕੈਰੀਅਰ ਦਾ, ਪੋਲੀਟੀਕਲ ਕੈਰੀਅਰ, ਉਹਦੇ ਲਈ ਅਸੀਂ ਸ਼ੁਭ ਕਾਮਨਾਵਾਂ ਦਿੰਨੇ ਆ।
ਜੀ।
ਅਰਦਾਸ ਕਰਦੇ ਆ ਕਿ ਜਿਸ ਮਿਹਨਤ ਲਗਨ ਦੇ ਨਾਲ ਤੁਸੀਂ ਕੰਮ ਕਰ ਰਹੇ ਹੋ, ਲੋਕਾਂ ਦੀ ਸੇਵਾ ਕਰ ਰਹੇ ਹੋ, ਇਸੇ ਤਰ੍ਹਾਂ ਕਰਦੇ ਰਹੋ ਇਮਾਨਦਾਰੀ ਦੇ ਨਾਲ। ਔਰ ਕਹਿੰਦੇ ਹੁੰਦੇ ਆ ਕਿ ਅ, ਉੱਡਣ ਲਈ ਤਾਂ ਅਸਮਾਨ ਬਾਕੀ ਹੈ।
ਬਿਲਕੁਲ।
ਸੋ ਅ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ, ਬਹੁਤ ਬਹੁਤ ਧੰਨਵਾਦ।
ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਸੋ ਦਰਸ਼ਕੋ, ਇਹ ਸਨ ਅ, ਬਰਿੰਦਰ ਸ਼ਰਮਾ ਜੀ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ। ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ ਹੈ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ।